ਦੋਸਤੋ, ਹੁਣ ਤੁਹਾਨੂੰ ਕਰਾਉਣੇ ਆ ਕਾਂਗੜ ਪਿੰਡ ਦੇ ਵਿੱਚ ਸਥਿਤ ਕਿਲ੍ਹਾ ਰਾਏ ਜੋਧ ਤੇ ਬਾਬਾ ਮਹਿਰ ਮਿੱਠਾ ਜੀ ਦੇ ਗੁਰੂ ਘਰ ਦੇ ਦਰਸ਼ਨ। ਪਹਿਲਾਂ ਆਪਾਂ ਚੱਲਦੇ ਹਾਂ ਕਿਲ੍ਹਾ ਰਾਏ ਜੋਧ।
ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਸ਼ਸਤਰ ਕਟਾਰ ਸਾਹਿਬ ਅ, ਮੌਜੂਦ ਹੈ। ਇਸ ਨੂੰ ਕਿਲ੍ਹਾ ਬਾਬਾ ਰਾਏ ਜੋਧ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਾਂਜੀ। ਹੂੰ ਬੋਲਿਆ ਨਹੀਂ ਕੋਈ। ਵਿੱਚ ਰਹਿ ਚਲਾ ਦੀ ਇਸ ਦੀ ਨਾ।
ਆ ਦੇ ਪਤਾ ਲੈ ਕੇ ਚਾਚੇ ਦਾ ਤੇਰੇ ਦਾ।
ਮੈਂ ਉੱਪਰ ਹੀ, ਤੁਸੀਂ ਉੱਪਰ ਚੱਲ ਜਾਓ, ਉੱਪਰ ਭੇਜ ਦਿੰਦੀ ਉਹਨਾਂ ਨੂੰ। ਉੱਪਰ ਆਣਗੇ ਨਾ।
ਫਿਰ ਚਾਚੇ ਤੋਂ ਤੁਰਿਆ ਨਹੀਂ ਜਾਣਾ ਪਤਾ।
ਨਹੀਂ ਨਹੀਂ, ਆ ਜਾਂਦੇ ਉੱਪਰੋਂ ਵੀ ਸੇਵਾ ਕਰਦੇ ਨੇ ਨਾ, ਉੱਪਰ ਜਾ ਕੇ ਆ।
ਆ ਛੂਜ ਲੈ ਜੀ ਉੱਪਰ। ਨਾਂ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਚੌਂਕੀਦਾਰ ਹੈ ਜੀ ਕਾਂਗੜ ਤੋਂ।
ਅੱਛਾ ਅੱਛਾ। ਤੇ ਜਗ੍ਹਾ ਤੇ ਆਏ ਆ, ਅ, ਆਪਣੇ ਪਹਿਲਾਂ ਕਿੰਨੇ ਕੁ ਵਾਰੀ ਆਏ ਹੋ ਤੁਸੀਂ ਇੱਥੇ?
ਪਹਿਲਾਂ ਮੈਂ ਕਾਫੀ ਵਾਰ ਆਇਆ ਜੀ, ਪਰ ਅ, ਦਰਸ਼ਨ ਅੱਜ ਹੀ ਹੋਣ ਲੱਗੇ ਆ ਜੀ।
ਅੱਜ ਦਰਸ਼ਨ ਅੱਜ ਹੀ ਕਰਨ ਲੱਗੇ ਆ।
ਹਾਂਜੀ ਹਾਂਜੀ।
ਅੱਜ ਸਾਡੇ ਬਹਾਨੇ ਦਰਸ਼ਨ ਹੋਣਗੇ ਅੱਜ।
ਹਾਂਜੀ, ਤੁਹਾਡੇ ਬਹਾਨੇ ਨਾਲ ਹੀ ਹੋਣਗੇ ਜੀ ਦਰਸ਼ਨ।
ਅੱਛਾ ਅੱਛਾ। ਤੇ ਇੱਥੇ ਛੇਵੇਂ ਪਾਤਸ਼ਾਹ ਦੀ ਕਟਾਰ ਸਾਹਿਬ ਹੈ ਇੱਥੇ?
ਹਾਂਜੀ, ਛੇਵੇਂ ਪਾਤਸ਼ਾਹ ਜੀ ਦਾ ਰਾਏ ਜੋਧ ਨੂੰ ਇਨਾਮ ਵਜੋਂ ਦਿੱਤਾ ਹੀ ਗਿਆ ਜੀ ਸ਼ਾਸਤਰ ਕਟਾਰ ਸਾਹਿਬ।
ਓਕੇ ਓਕੇ। ਤੇ ਇਹ ਜਿਹੜਾ ਕਿਲ੍ਹਾ ਹੈ, ਇਹ ਕਿਲ੍ਹਾ ਕਿਹਦਾ ਸੀਗਾ ਇਹ?
ਇਹ ਰਾਏ ਜੋਧ ਦਾ ਸੀਗਾ ਜੀ।
ਅੱਛਾ
ਹਾਂਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਦਾਤਿਆ।
ਅੱਛਾ, ਇਹ ਕਟਾਰ ਸਾਹਿਬ।
ਹਾਂਜੀ, ਆਹ ਕਟਾਰ ਸਾਹਿਬ। ਵਾਹ।
ਹਾਂ ਦੋਸਤੋ, ਇਹ ਕਟਾਰ ਸਾਹਿਬ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਦੀ ਹੈ। ਉਹਨਾਂ ਨੇ ਇਹ ਕਟਾਰ ਰਾਏ ਜੋਧ ਜੀ ਨੂੰ ਤੋਹਫੇ ਦੇ ਤੌਰ ਤੇ ਦਿੱਤੀ ਸੀ, ਜਿੱਥੇ ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹਨੂੰ ਜਿਹੜਾ ਹੈਗਾ ਉਹ ਇਸ ਕਿਲ੍ਹੇ ਦੇ ਵਿੱਚ ਰੱਖਿਆ ਹੋਇਆ ਔਰ ਹਾਂ ਸੇਵਾ ਸੰਭਾਲ ਇਹਨਾਂ ਕੋਲੇ, ਔਰ ਇਹਨਾਂ ਨੇ ਸਪੈਸ਼ਲ ਇੱਥੇ ਲਿਖ ਕੇ ਵੀ ਲਾਇਆ ਹੋਇਆ, ਬੇਨਤੀ ਇੱਥੇ ਮਾਇਆ ਟੇਕਣਾ ਮਨਾ ਹੈ।
ਸੇਵਾ ਸੰਭਾਲ।
ਤਾਂ ਇੱਥੇ ਜੋਤ ਵੀ ਜਗ ਰਹੀ ਹੈ। ਤਾਂ
ਹਾਂ, ਕੁਰਸੀ ਨਾਮਾ
ਚਲੋ ਇਹ ਕਾਂਗੜ ਦਾ ਦਾ ਹੈ ਕੁਰਸੀਨਾਮਾ ਹੈਗਾ।
ਯੋਧਾ ਹੋਏ ਨੇ।
ਹਾਂਜੀ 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 ਹਾਂਜੀ। ਇਹਨਾਂ ਨੇ ਗੁਰੂ ਸਾਹਿਬ ਦੇ ਹੱਕ ਦੇ ਵਿੱਚ ਨਾ, ਗੁਰੂ ਸਾਹਿਬ ਦੇ ਨਾਲ ਜੰਗ ਲੜਿਆ ਸੀਗਾ ਜੀ, ਗੁਰੂ ਸਾਹਿਬ ਦੇ ਹੱਕ 'ਚ।
ਆਪਣਾ ਜਿਹੜਾ ਸਫ਼ਰ ਹੈ ਉਹ ਲਗਭਗ ਕਾਮਯਾਬ ਰਿਹਾ, ਜਿਹੜੇ ਮਕਸਦ ਨਾਲ ਸ਼ੁਰੂ ਕੀਤਾ ਸੀ। ਪਿੰਡ ਦਾ ਚੌਕੀਦਾਰ ਕਹਿੰਦਾ ਕਿ ਮੈਂ ਪਹਿਲੀ ਵਾਰ ਜਿਹੜਾ ਹੈਗਾ ਤੁਹਾਡੇ ਬਹਾਨੇ ਦੇ ਦਰਸ਼ਨ ਕਰਨ ਲੱਗਿਆ ਹੈ।
ਹਾਂਜੀ ਹਾਂਜੀ ਹਾਂਜੀ। ਬਸ ਧੰਨ ਆ ਜੀ ਤੁਸੀਂ। ਨਹੀਂ।
ਅੱਜ ਦੋਸਤੋ ਹੁਣ ਆਪਾਂ ਚੱਲਦੇ ਹਾਂ ਕਾਂਗੜ ਪਿੰਡ ਦੇ ਗੁਰਦੁਆਰਾ ਮਹਿਰ ਮਿੱਠਾ ਜੀ, ਜਿਹੜਾ ਕਿ ਬਾਹਰ-ਬਾਹਰ ਰੋਡ ਦੇ ਉੱਤੇ ਹੀ ਸਥਿਤ ਹੈ। ਗੁਰੂ ਘਰ ਦੇ ਕਰਦੇ ਹਾਂ ਦਰਸ਼ਨ। ਤਕਰੀਬਨ ਦੋ ਹਜ਼ਾਰ ਸਾਲ ਪੁਰਾਣੇ ਪਿੰਡ ਦੇ ਮਹਿਰ ਮਿੱਠਾ ਜੀ ਉਸ ਸਮੇਂ ਦੇ ਪ੍ਰਮੁੱਖ ਸ਼ਖਸੀਅਤ ਹੋਏ ਨੇ ਤੇ ਅਕਬਰ ਦੇ ਸ਼ਾਸਨ ਦੇ ਸਮੇਂ ਦੇ ਵਿੱਚ ਇਹਨਾਂ ਦਾ ਬਹੁਤ ਬੋਲਬਾਲਾ ਸੀ। ਇਹ ਮਸ਼ਹੂਰ ਕਹਾਵਤ ਸੀ ਉਸ ਵੇਲੇ ਦੀ ਕਿ ਅਕਬਰ ਜਿਹਾ ਨਾ ਬਾਦਸ਼ਾਹ, ਮਹਿਰ ਮਿੱਠੇ ਜਿਹਾ ਨਾ ਜੱਟ। ਉਸ ਵੇਲੇ ਇਸ ਗੱਲ ਦੀ ਭਰਪੂਰ ਚਰਚਾ ਹੋਇਆ ਕਰਦੀ ਸੀ ਤੇ ਰਾਏ ਜੋਧ ਇਹਨਾਂ ਦੇ ਪੜੋਤੇ ਹੋਏ ਨੇ ਪੰਦਰਵੀਂ ਸਦੀ ਦੇ ਵਿੱਚ। ਤੇ ਆਜੋ ਆਪਾਂ ਕਰਦੇ ਹਾਂ ਬਾਬਾ ਮਹਿਰ ਮਿੱਠਾ ਜੀ ਦੇ ਗੁਰੂ ਘਰ ਦੇ ਦਰਸ਼ਨ ਤੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ, ਕੀ ਕਹਿੰਦੇ ਨੇ ਗੁਰੂ ਘਰ ਦੇ ਗ੍ਰੰਥੀ ਤੇ ਇੱਥੋਂ ਦੇ ਇਤਿਹਾਸ ਦੇ ਆਪਾਂ ਹੁੰਦੇ ਹਾਂ ਰੂਬਰੂ।
ਤੁਹਾਡਾ?
ਸੁਖਦੇਵ ਸਿੰਘ ਜੀ।
ਗੁਰਦੁਆਰਾ ਸਾਹਿਬ ਦਾ ਨਾਂ ਕੀ ਜਿੱਥੇ ਬੈਠੇ ਆਪਾਂ?
ਗੁਰਦੁਆਰਾ ਬਾਬਾ ਮਹਿਰ ਮਿੱਠਾ ਜੀ, ਪਿੰਡ ਕਾਂਗੜ ਜੀ।
ਜੀ, ਤੇ ਕੀ ਇਤਿਹਾਸ ਕੀ ਹੈ ਇੱਥੋਂ ਦਾ?
ਇਹ ਬਾਬਾ ਮਹਿਰ ਮਿੱਠਾ ਜੀ ਧਾਲੀ ਵਾਲਿਆਂ ਦਾ ਵੱਡ ਵਡੇਰਾ ਹੋਇਆ ਜੀ।
ਜੀ।
ਯਾਨੀ ਕੋਈ ਉਹਨਾਂ ਦੀ ਭਗਤੀ ਕੀਤੀ ਸੀ, ਪਹਿਲਾਂ ਹੀ ਭਗਤੀ ਕੀਤੀ ਸੀਗੀ ਜਾਂ ਪਿਛਲੇ ਜਨਮ ਜਾਂ ਐਸੇ ਐਸੇ ਜਨਮ 'ਚ ਭਗਤੀ ਕੀਤੀ ਸੀਗੀ।
ਹੂੰ।
ਯਾਨੀ ਚੰਗੇ ਮਹਾਂਪੁਰਸ਼ ਸੀਗੇ।
ਅੱਛਾ।
ਪਰਮਾਤਮਾ ਨੂੰ ਯਾਨੀ ਵਧੀਆ ਮਿਲੇ ਹੋਏ ਸੀ, ਸਮਝ ਲਾ।
ਹੂੰ।
ਤੇ ਦੁਨੀਆ ਬਹੁਤ ਯਾਨੀ ਬਾਬਾ ਜੀ ਨੂੰ ਆ ਕੇ ਮੰਨਦੇ ਆ, ਨਮਸਕਾਰ ਕਰਦੇ ਆ।
ਹੂੰ।
ਤੇ ਬਾਕੀ ਜੋ ਵੀ ਇੱਥੇ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕਰਦੇ ਲੋਕ, ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ।
ਹੂੰ।
ਨਾ ਆਪੋ ਆਪਣੇ ਕਰਮਾਂ ਦੇ ਅਨੁਸਾਰ ਜਿਹੜਾ ਤਨ ਮਨ ਲਾ ਕੇ ਅਰਦਾਸ ਬੇਨਤੀ ਕਰਦਾ ਆਪਦੀ, ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਨਾਲ ਪੂਰੀਆਂ ਹੋ ਜਾਂਦੀਆਂ।
ਜੀ। ਜੀ।
ਹਾਂਜੀ।
ਤੇ ਇਹ ਬਾਬਾ ਮਹਿਰ ਮਿੱਠਾ ਜੀ ਕਿਹੜੇ ਸਮੇਂ ਹੋਏ ਨੇ ਉਦੋਂ, ਮਤਲਬ? ਛੇਵੇਂ ਗੁਰੂ ਸਾਹਿਬ ਅਕਬਰ ਬਾਦਸ਼ਾਹ ਵੇਲੇ ਦੇ।
ਇਹ ਅਕਬਰ ਬਾਦਸ਼ਾਹ ਵੇਲੇ ਦੇ ਹੈ ਜੀ। ਅਕਬਰ ਬਾਦਸ਼ਾਹ ਵੇਲੇ ਦੇ।
ਜੀ ਜੀ ਜੀ।
ਛੇਵੇਂ ਪਾਤਸ਼ਾਹ ਦੇ ਨਾਲ ਤਾਂ ਇਹਨਾਂ ਦਾ ਜਿਹੜਾ ਪੜੋਤਾ ਸੀ ਬਾਬਾ ਰਾਏਜੋਧ।
ਅੱਛਾ, ਪੜੋਤਾ ਸੀ ਉਹਨਾਂ ਦਾ।
ਪੜੋਤਾ ਸੀ ਨਾ ਚੌਥੀ ਪੀੜ੍ਹੀ 'ਚ।
ਠੀਕ ਹੈ।
ਪੜੋਤਾ ਹੀ ਕਹਿੰਦੇ, ਪੜੋਤੜਾ।
ਹਾਂ ਹਾਂ ਹਾਂ।
ਤੇ ਉਹਨਾਂ ਨੇ ਛੇਵੇਂ ਪਾਤਸ਼ਾਹ ਦੇ ਨਾਲ ਆਪਣਾ ਜੰਗ ਲੜੀ ਸੀ ਇਹ ਮਹਿਰਾਜ ਵਾਲੀ।
ਹੂੰ।
ਦੋ ਪਠਾਨ ਸੀ, ਬਹੁਤ ਤਕੜੇ ਜਰਨੈਲ ਸੀ ਉਹਨਾਂ ਦੇ ਪਠਾਨਾਂ ਦੇ।
ਹੂੰ, ਲੱਲਾ ਬੇਗਰ।
ਹਾਂਜੀ, ਲੱਲਾ ਬੇਗ ਹੋਣੀ, ਹਾਂਜੀ।
ਹੂੰ।
ਇੱਕ ਛੇਵੇਂ ਪਾਤਸ਼ਾਹ ਨੇ ਸ਼ਹੀਦ ਕੀਤਾ ਸੀ ਉਹਨੂੰ ਤੇ ਇੱਕ ਨੇ ਬਾਬਾ ਰਾਏਜੋਧ ਨੇ ਮੌਤ ਦੇ ਘਾਟ ਉਤਾਰਿਆ ਸੀ ਉਹਨੂੰ।
ਅੱਛਾ, ਇੱਕ ਨੂੰ ਇਹਨਾਂ ਨੇ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅਕਬਰ ਦੇ ਦੇ ਸਹੁਰੇ ਸੀਗੇ ਇੱਥੇ ਇੱਥੇ ਇਸ ਪਿੰਡ ਦੇ ਵਿੱਚ?
ਹਾਂ, ਬਾਬਾ ਮਹਿਰ ਮਿੱਠੇ ਦੀ ਪੜੋਤੀ ਸੀਗੀ ਭਾਗਥਰੀ।
ਅੱਛਾ।
ਉਹਨਾਂ ਨੇ ਸ਼ਾਦੀ ਕੀਤੀ ਸੀ ਬਾਬੇ ਬਾਬੇ ਮਹਿਰ ਮਿੱਠੇ ਨੇ ਅਕਬਰ ਬਾਦਸ਼ਾਹ ਦੇ ਨਾਲ।
ਓਕੇ।
ਹਾਂਜੀ।
ਤੇ ਉਦੋਂ ਕੋਈ ਅਕਬਰ ਦੀ ਇੱਥੇ ਇਸ ਪਿੰਡ ਦੇ ਵਿੱਚ ਕੋਈ ਨਿਸ਼ਾਨੀ ਹੈ ਜਾਂ- ਜਾਂ ਇੱਥੇ ਜਾਂ ਹੋਰ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਕੋਈ?
ਨਹੀਂ, ਇਸੇ ਪਾਸੇ ਨਹੀਂ ਹੈ ਜੀ, ਨਹੀਂ।
ਅੱਛਾ, ਅਕਬਰ ਦਾ ਕੁਝ ਨਹੀਂ ਹੈਗਾ।
ਯਾਨੀ ਬਾਬਾ ਮਹਿਰ ਮਿੱਠਾ ਜੀ ਚੰਗੇ ਜ਼ਗੀਰਦਾਰ ਸੀਗੇ, ਜ਼ਮੀਨਾਂ ਬਹੁਤ ਸੀ ਇਹਨਾਂ ਕੋਲੇ।
ਹੂੰ।
ਇਹਨਾਂ ਨੇ ਫਿਰ ਆਪਦੀ ਲੜਕੀ ਨੂੰ ਜ਼ਮੀਨ ਦਿੱਤੀ ਸੀ ਬਹੁਤ ਜ਼ਿਆਦਾ।
ਅੱਛਾ।
ਉਹ ਸਾਰੀ ਇੱਧਰੋਂ ਪੰਜਾਬ ਤੋਂ ਲੈ ਕੇ ਹਰਿਆਣਾ ਜਾ ਕੇ ਦਿੱਲੀ ਤੱਕ ਗਾਂਹ ਦੀਆਂ ਵਟਾਂਦਰਾ ਕਰਕੇ ਅਕਬਰ ਬਾਦਸ਼ਾਹ ਦੇ ਨਾਂ ਲਵਾਤੀ ਸੀਗੀ।
ਅੱਛਾ।
ਯਾਨੀ ਤਕੜੇ ਸੀ, ਬਹੁਤ ਤਕੜੇ ਸੀ, ਪਹਿਲਾਂ ਤੋਂ ਹੀ ਜ਼ਗੀਰਦਾਰ ਸੀ ਇਹ।
ਹੂੰ ਹੂੰ
ਇਹ ਪਰਿਵਾਰ ਸਾਰਾ ਧਾਲੀਵਾਲ ਪਰਿਵਾਰ ਬਾਬਾ ਮਹਿਰ ਮਿੱਠਾ ਜੀ ਦਾ।
ਹੂੰ। ਜੀ ਜੀ ਜੀ।
ਹਾਂਜੀ।
ਠੀਕ ਹੈ।
ਮੇਲਾ ਪੂਰਾ ਭਰਦਾ ਜੀ, ਚਾਰ ਦਿਨ ਪੰਜ ਦਿਨ ਮੇਲਾ ਪੂਰਾ ਲੱਗਦਾ।
ਇਹ ਵਿਸਾਖੀ ਦਾ ਮੇਲਾ।
ਹਾਂਜੀ ਹਾਂਜੀ। ਤੇ ਚਾਰ ਪੰਜ ਦਿਨ ਲੰਗਰ ਚੱਲਦਾ ਪੂਰਾ, ਪ੍ਰਸ਼ਾਦਾ, ਦਾਲ ਪ੍ਰਸ਼ਾਦਾ, ਲੱਡੂ, ਜਲੇਬੀ, ਪਕੌੜੇ, ਬਾਹਰ ਦੁਕਾਨਾਂ ਲੱਗਦੀਆਂ, ਮੇਲਾ ਪੂਰਾ ਭਰਦਾ ਚਾਰ ਦਿਨ।
ਹੂੰ। ਬਾਬਾ ਮਹਿਰ ਮਿੱਠਾ ਜੀ ਦੇ ਦੇ ਆਪਣੇ ਖਾਨਦਾਨ ਚੋਂ ਹੁਣ ਹੈਗੇ ਨੇ ਉਹ?
ਹਾਂਜੀ, ਇੱਥੇ ਚੌਦ੍ਹਵੀਂ ਪੰਦਰ੍ਹਵੀਂ ਪੀੜ੍ਹੀ ਇੱਥੇ ਵੰਸ਼ ਹੈਗੀ ਹੈ ਜੀ।
ਇਹ- ਉਹ ਇੱਥੇ ਇਸ ਪਿੰਡ 'ਚ ਰਹਿੰਦੇ ਨੇ?
ਹਾਂਜੀ ਹਾਂਜੀ, ਆਪਣੇ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਜੀ ਕਾਂਗੜ, ਉਹਨਾਂ ਦੇ ਵਿੱਚੋਂ ਹੀ ਆ ਜੀ।
ਅੱਛਾ, ਉਹਨਾਂ ਦੇ ਵਿੱਚੋਂ ਹੀ ਨੇ। ਓਕੇ।
ਹੋਰ ਵੀ ਪਰਿਵਾਰ, ਤਿੰਨ ਚਾਰ ਪਰਿਵਾਰ ਹੈਗੇ ਵਿੱਚ, ਯਾਨੀ ਜਿਹੜੇ ਮਹਿਰ ਮਿੱਠੇ ਦੀ ਵੰਸ਼ ਦੇ ਵਿੱਚੋਂ ਹੈਗੇ ਤੁਰੇ ਆਉਂਦੇ।
ਹੂੰ ਹੂੰ ਜੀ ਜੀ ਜੀ।
ਕਰਨਲ ਭੁਪਿੰਦਰ ਸਿੰਘ।
ਓਕੇ।
ਹਾਂਜੀ।
ਹਾਂਜੀ, ਉਹਨਾਂ ਨੇ ਆਪਦੇ ਘਰੇ ਇੱਥੇ ਬ- ਬਣਾ ਬਣਾਇਆ ਦੂਜਾ ਆਪਣਾ ਆਹ ਕਿਲ੍ਹਾ ਬਣਾਇਆ ਹੋਇਆ ਵਾ।
ਹਾਂਜੀ ਹਾਂਜੀ।
ਹਾਂ, ਅਸੀਂ ਜਾ ਕੇ ਆਏ ਹਾਂ ਉੱਥੇ ਜੀ।
ਹਾਂਜੀ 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 ਹਾਂਜੀ।
ਉਹਦੇ ਅੱਜ ਦਰਸ਼ਨ ਕਰਕੇ ਆਏ।
ਤੇ ਬਾਕੀ ਕਾਂਗੜ ਨਗਰ ਵੀ ਬਹੁਤ ਵਧੀਆ ਜੀ, ਸਾਰੇ ਸਾਰੇ ਪਰਿਵਾਰ ਹੀ ਬਹੁਤ ਵਧੀਆ।
ਜੀ।
ਹਰ ਇੱਕ ਧਰਮ ਦੇ ਲੋਕ ਇੱਥੇ ਰਹਿੰਦੇ ਆ।
ਹੂੰ।
ਮੁਸਲਮਾਨ ਭਾਈਚਾਰਾ ਰਹਿੰਦਾ, ਈਸਾਈ ਵੀ ਰਹਿੰਦੇ ਆ।
ਅੱਛਾ, ਮੁਸਲਮਾਨਾਂ ਦੇ ਘਰ ਹੈਗੇ ਨੇ ਇੱਥੇ?
ਹਾਂਜੀ, ਇੱਥੇ ਹੈਗੇ ਜੀ।
ਕਿੰਨੇ ਘਰ ਹੈਗੇ ਨੇ ਇੱਥੇ?
ਤੇ ਹੋਣਗੇ ਮੈਂ ਮੁਸਲਮਾਨਾਂ ਦੇ।
ਕਿੰਨਾ ਦੇ? ਮੁਸਲਮਾਨਾਂ ਦੇ ਹੈਗੇ ਜੀ ਪੰਦਰਾਂ ਕੁ ਘਰ।
ਹਾਂਜੀ,
ਇਹ ਉਦੋਂ ਫਿਰ ਆਜ਼ਾਦੀ ਵੇਲੇ ਰੱਖ ਲਏ ਸੀ ਉਹਨਾਂ ਨੂੰ ਇੱਥੇ,
ਹਾਂਜੀ ਹਾਂਜੀ ਹਾਂਜੀ।
ਬਚਾ ਲਿਆ ਸੀ ਮਤਲਬ ਉਹਨਾਂ ਨੂੰ।
ਜਾਣੀ ਸਾਰਾ ਪਿੰਡ ਭਾਈ ਚਾ ਭਾਈਚਾਰਕ ਤੌਰ ਤੇ ਰਹਿੰਦਾ ਸਾਰਾ, ਕਿਤੇ ਵੀ ਕੋਈ ਪ੍ਰੋਗਰਾਮ
ਜੀ ਜੀ।
ਬਸ ਉਦੋਂ ਆਜ਼ਾਦੀ ਮੌਕੇ ਜੀ ਪੰਜ ਚਾਰ ਘਰ ਸੀਗੇ ਜਿਹੜੇ ਇੱਥੇ ਰਹਿ ਗਏ ਸੀ, ਬਚ ਗਏ ਸੀਗੇ ਜੀ।
ਹੁੰਦਾ। ਹਾਂਜੀ।